ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਖਾਸ ਕਰਕੇ ਭਾਰਤੀਆਂ ਵਾਸਤੇ ਇੱਕ ਚੰਗੀ ਅਪਡੇਟ ਹੈਗੀ ਹੈ। ਕੈਨੇਡਾ ਤੇ ਭਾਰਤ ਵਿਚਕਾਰ ਪਿਛਲੇ ਦਿਨਾਂ ਦੇ ਵਿੱਚ ਜੋ ਡਿਪਲੋਮੈਟਿਕ ਰਿਸ਼ਤੇ ਵਿਗੜੇ ਸੀਗੇ, ਰਾਜਨੀਤਿਕ ਮਾਹੌਲ ਇੱਕ ਦੂਜੇ ਦੇ ਖਿਲਾਫ ਹੋਇਆ ਸੀਗਾ, ਉਹ ਹੁਣ ਪਟਰੀ ਤੇ ਆ ਸਕਦਾ ਹੈ। ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ ਹੁਣ ਕਿਆਸ ਲਗਾਏ ਜਾ ਰਹੇ ਨੇ ਕਿ ਭਾਰਤ ਤੇ ਕੈਨੇਡਾ ਵਿਚਕਾਰ ਰਿਸ਼ਤੇ ਜਿਹੜੇ ਹੈ ਉਹ ਬੇਹੱਦ ਨਾਰਮਲ ਹੋ ਸਕਦੇ ਨੇ, ਜੇਕਰ ਮਾਰਕ ਕਾਰਨੀ ਅਗਵਾਈ ਕਰਦੇ ਨੇ ਕੈਨੇਡਾ ਦੀ। ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਜੇਕਰ ਮਾਰਕ ਕਾਰਨੀ ਦੇ ਹੱਥ ਵਿੱਚ ਆਉਂਦੀ ਹੈ ਤਾਂ ਫਿਰ ਉਹਨਾਂ ਦੀ ਨੇੜਤਾ ਜਿਹੜੀ ਹੈ ਉਹ ਭਾਰਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਸਕਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਗੱਲ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਤੇ ਭਾਰਤ ਵਿਚਕਾਰ ਲਗਾਤਾਰ ਤਣਾਅ ਵੱਧ ਰਿਹਾ ਸੀਗਾ, ਪਰ ਜਦੋਂ ਤੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਮਾਰਕ ਕਾਰਨੀ ਨੇ ਕੁਰਸੀ ਸੰਭਾਲੀ, ਉਦੋਂ ਤੋਂ ਸੁਰਖੀਆਂ ਦੇ ਵਿੱਚ ਇਸ ਰਿਸ਼ਤੇ ਨੂੰ ਲੈ ਕੇ ਬਹੁਤ ਕੁਝ ਨਹੀਂ ਲਿਖਿਆ ਗਿਆ। ਹੌਲੀ-ਹੌਲੀ ਜਿਹੜੇ ਇਹ ਤਨਾਤਨੀ ਦਾ ਮਾਹੌਲ ਸੀਗਾ ਉਹ ਨਾਰਮਲਸੀ ਵਾਲੇ ਪਾਸੇ ਨੂੰ ਚਲਾ ਗਿਆ, ਨਾਰਮਲ ਹੁੰਦਾ ਚਲਾ ਗਿਆ। ਤੇ ਹੁਣ ਜਦੋਂ ਕੈਨੇਡਾ ਦੇ ਵਿੱਚ ਅਠਾਈ ਤਰੀਕ ਨੂੰ VOTING ਹੈ ਤਾਂ ਉਸ ਤੋਂ ਠੀਕ ਪਹਿਲਾਂ ਜੋ ਮਾਹੌਲ ਹੈ ਉਸ ਬਾਰੇ ਜੇਕਰ ਡਿਸਕਸ਼ਨ ਕੀਤਾ ਜਾਵੇ ਤਾਂ ਭਾਰਤ ਤੇ ਕੈਨੇਡਾ ਵਿਚਕਾਰ ਜਿਹੜੇ ਰਿਸ਼ਤੇ ਨੇ ਉਹ ਬੇਹੱਦ ਨਾਰਮਲ ਨਜ਼ਰ ਆਉਂਦੇ ਨੇ। ਕੈਨੇਡਾ ਨੇ ਹੁਣ ਭਾਰਤ ਦੇ ਨਾਲ ਹਮਦਰਦੀ ਜਤਾਈ ਹੈ। ਮਾਰਕ ਕਾਰਨੀ ਨੇ ਇੱਕ ਟਵੀਟ ਕੀਤਾ ਹੈ ਤੇ ਉਸ ਟਵੀਟ ਦੇ ਬਹੁਤ ਸਾਰੇ ਮਾਇਨੇ ਨੇ। ਨਾ ਸਿਰਫ ਮਾਰਕ ਕਾਰਨੀ ਸਗੋਂ ਕੈਨੇਡਾ ਦੇ ਹੋਰ ਵੱਖ-ਵੱਖ ਅਹੁਦਿਆਂ ਤੇ ਵਿਰਾਜਮਾਨ ਕਈ ਲੀਡਰਾਂ ਨੇ ਵੀ ਟਵੀਟ ਕਰਕੇ ਭਾਰਤ ਦੇ ਨਾਲ ਹਮਦਰਦੀ ਜਤਾਈ ਹੈ। ਜਿਹੜਾ ਪਹਿਲਗਾਂਵ ਦੇ ਵਿੱਚ ਇੱਕ ਅਟੈਕ ਹੋਇਆ, ਜਿਹਦੇ ਵਿੱਚ ਜਿਹੜੇ ਉੱਥੇ ਘੁੰਮਣ ਗਏ ਸੀਗੇ ਟੂਰਿਸਟ, ਉਹਨਾਂ ਦੇ ਜਿਸ ਤਰੀਕੇ ਦਾ ਸਲੂਕ ਕੀਤਾ ਗਿਆ ਉਸ ਦੀ ਨਿੰਦਾ ਕੀਤੀ ਗਈ ਹੈ। ਮਾਰਕ ਕਾਰਨੀ ਨੇ ਜੋ ਆਪਣੇ ਟਵੀਟ ਵਿੱਚ ਲਿਖਿਆ ਉਹ ਪੜ੍ਹ ਕੇ ਤੁਹਾਨੂੰ ਪਹਿਲਾਂ ਸੁਣਾ ਦਿੰਦੇ ਹਾਂ, ਫਿਰ ਅੱਗੇ ਆਪਾਂ ਡਿਸਕਸ਼ਨ ਕਰਾਂਗੇ। ਮਾਰਕ ਕਾਰਨੀ ਲਿਖਦੇ ਨੇ, ਜੰਮੂ ਕਸ਼ਮੀਰ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਮੈਂ ਬਹੁਤ ਡਰਿਆ ਹੋਇਆ ਹਾਂ। ਇਹ ਇੱਕ ਬੇਹੱਦ ਹੈਰਾਨ ਕਰਨ ਵਾਲੀ ਹਿੰਸਕ ਕਾਰਵਾਈ ਹੈਗੀ ਹੈ, ਜਿਸ ਵਿੱਚ ਮਾਸੂਮ ਨਾਗਰਿਕਾਂ ਅਤੇ ਸੈਲਾਨੀਆਂ ਨੂੰ ਮਾਰਿਆ ਅਤੇ ਜ਼ਖਮੀ ਕੀਤਾ ਗਿਆ ਹੈ। ਨਾਲ ਹੀ ਉਹਨਾਂ ਨੇ ਅੱਗੇ ਲਿਖਿਆ ਕਿ ਕੈਨੇਡਾ ਇਸ ਅੱਤਵਾਦੀ ਹਮਲੇ ਦੀ ਸਖਤ ਨਿਖੇਧੀ ਕਰਦਾ ਹੈ ਅਤੇ ਪੀੜਤ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਸੰਵੇਦਨਾ ਪ੍ਰਗਟ ਕਰਦਾ ਹੈ।
ਸੋ ਇਹ ਟਵੀਟ ਜਿਹੜਾ ਹੈ ਉਹ ਭਾਰਤ ਦੇ ਹੱਕ ਦੇ ਵਿੱਚ ਤੇ ਦੁੱਖ ਜਤਾਇਆ ਗਿਆ ਹੈ ਜਿਹੜਾ ਪਹਿਲਗਾਮ ਵਿੱਚ ਅੱਤਵਾਦੀ ਹਮਲਾ ਹੋਇਆ ਉਸ ਨੂੰ ਲੈ ਕੇ। ਹੁਣ ਜਿਹੜਾ ਇਹ ਦੁੱਖ ਜਤਾਇਆ ਗਿਆ ਹੈ ਉਹ ਸਿਰਫ ਮਾਰਕ ਕਾਰਨੀ ਦੇ ਵੱਲੋਂ ਨਹੀਂ, ਸਗੋਂ ਹੋਰ ਕਈ ਲੀਡਰ ਜਿਹੜੇ ਕੈਨੇਡਾ ਦੇ ਨੇ ਉਹਨਾਂ ਨੇ ਵੀ ਇਸ ਮਸਲੇ ਦੇ ਉੱਤੇ ਭਾਰਤ ਦੇ ਨਾਲ ਹਮਦਰਦੀ ਦਿਖਾਈ ਹੈਗੀ ਹੈ। ਸੋ ਜੇਕਰ ਇੱਦਾਂ ਇਸ ਤਰੀਕੇ ਨਾਲ ਜਾਂ ਫਿਰ ਕਹਿ ਸਕਦਾ ਕਿ ਜਦੋਂ ਇਸ ਤਰੀਕੇ ਦੀ ਕੋਈ ਘਟਨਾ ਹੁੰਦੀ ਹੈ, ਮੈਂ ਹਮੇਸ਼ਾ ਦੇਖੋ ਇਸ ਤੋਂ ਪਹਿਲਾਂ ਵੀ ਕੈਨੇਡਾ ਨਿੰਦਾ ਕਰਦਾ ਰਿਹਾ ਅੱਤਵਾਦੀ ਹਮਲਿਆਂ ਦੀ ਜਾਂ ਫਿਰ ਇਸ ਤਰੀਕੇ ਦੀਆਂ ਜਿਹੜੀਆਂ ਹਿੰਸਕ ਕਾਰਵਾਈਆਂ ਹੁੰਦੀਆਂ ਨੇ ਉਹਨਾਂ ਦੇ ਖਿਲਾਫ, ਭਾਵੇਂ ਉਹ ਯੂਕਰੇਨ ਤੇ ਰਸ਼ੀਆ ਦੇ ਜੰਗ ਦੀ ਗੱਲ ਕਰ ਲਈਏ, ਬਹੁਤ ਹੋਰ ਹੋਰ ਜਿੱਥੇ ਹਿਊਮਨਿਟੀ ਦਾ ਖਾਸ ਕਰਕੇ ਜਦੋਂ ਘਾਣ ਹੁੰਦਾ ਹੈ ਜਾਂ ਫਿਰ ਕਹਿ ਸਕਦੇ ਕਿ ਜਦੋਂ ਮਨੁੱਖਤਾ ਦਾ ਘਾਣ ਹੁੰਦਾ ਹੈ ਤਾਂ ਉਸ ਜਗ੍ਹਾ ਦੇ ਉੱਤੇ ਕੈਨੇਡਾ ਹਮੇਸ਼ਾ ਖੜਦਾ ਹੈ। ਸੋ ਮਾਰਕ ਕਾਰਨੀ ਦਾ ਜਿਹੜਾ ਇਹ ਟਵੀਟ ਹੈ ਉਹ ਭਾਰਤ ਤੇ ਕੈਨੇਡਾ ਵਿਚਕਾਰ ਰਿਸ਼ਤੇ ਜਿਹੜੇ ਹੈ ਉਹਨਾਂ ਨੂੰ ਹੋਰ ਨਰਮ ਕਰ ਸਕਦਾ ਹੈ। ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ ਜਦੋਂ ਮਾਰਕ ਕਾਰਨੀ ਦੇ ਹੱਥ ਵਿੱਚ ਕੁਰਸੀ ਆਈ ਹੈ ਤੇ ਮਾਰਕ ਕਾਰਨੀ ਹੁਣ ਤੱਕ, ਖਾਸ ਕਰਕੇ ਹੁਣ ਤੱਕ ਰਿਸ਼ਤਿਆਂ ਨੂੰ ਬਚਾਉਣ ਦੀ ਕੋਸ਼ਿਸ਼ ਜਿਹੜੀ ਖਾਸ ਕਰਕੇ ਭਾਰਤ ਨੂੰ ਲੈ ਕੇ ਕਰਦੇ ਨਜ਼ਰ ਆਏ ਨੇ। ਗਾਹੇ ਬਗਾਹੇ ਉਹ ਇਸ ਮਸਲੇ ਦੇ ਉੱਤੇ ਬੜੇ ਹੀ ਸ਼ਾਲੀਨਤਾ ਢੰਗ ਦੇ ਨਾਲ ਵਿਚਰਦੇ ਹੋਏ ਵੀ ਨਜ਼ਰ ਆਉਂਦੇ ਨੇ। ਸੋ ਇਸ ਤਰੀਕੇ ਦਾ ਟਵੀਟ ਤੇ ਜਿਸ ਤਰੀਕੇ ਦੀ ਕੰਮ ਕਰਨ ਦੀ ਸ਼ੈਲੀ ਨਜ਼ਰ ਆ ਰਹੀ ਹੈ ਫਿਲਹਾਲ ਮਾਰਕ ਕਾਰਨੀ ਦੀ, ਉਸ ਕੰਡੀਸ਼ਨ ਤੋਂ ਇੰਜ ਲੱਗਦਾ ਹੈ ਕਿ ਜੇਕਰ ਸੱਤਾ ਦੇ ਵਿੱਚ ਮੁੜ ਲਿਬਰਲ ਆਉਂਦੇ ਨੇ ਤਾਂ ਹੋ ਸਕਦਾ ਹੈ ਕਿ ਪਹਿਲਾਂ ਵਾਲਾ ਹਾਲ ਨਾ ਹੋਵੇ ਕਿ ਭਾਰਤ ਤੇ ਕੈਨੇਡਾ ਵਿਚਕਾਰ ਰਿਸ਼ਤੇ ਵਿਗੜਨ। ਉਮੀਦ ਕਰ ਰਹੇ ਇਸ ਵਾਰ ਕਿ ਭਾਰਤ ਤੇ ਕੈਨੇਡਾ ਵਿਚਕਾਰ ਰਿਸ਼ਤੇ ਸੁਧਰਨਗੇ ਤੇ ਜੇਕਰ ਇੱਕ ਭਾਰਤੀ ਪੱਖੋਂ ਸੋਚਿਆ ਜਾਵੇ ਤਾਂ ਇਹ ਬੇਹੱਦ ਚੰਗੀ ਖਬਰ ਹੈ ਕੈਨੇਡਾ ਵਾਲੇ ਪੱਖ ਤੋਂ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।